Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਅਮਰੀਕਾ ਦੇ ਨਾਵਾਂ ਵਾਲੇ ਕੈਨੇਡਾ ਦੇ ਬ੍ਰਾਂਡ ਚਰਚਾ ਦੇ ਵਿੱਚ ਨੇ ਇਸ ਵੇਲੇ। ਬਹੁਤ ਸਾਰੇ ਇਹੋ ਜਿਹੇ ਨਾਂ ਨੇ ਜਿਨ੍ਹਾਂ ਦੇ ਨਾਮ ਅਮਰੀਕਨ ਲੱਗਦੇ ਆ, ਪਰ ਹੈ ਉਹ ਕੈਨੇਡਾ ਦੇ ਬ੍ਰਾਂਡ। ਦੂਜਾ, ਕੈਨੇਡਾ ਅਮਰੀਕਾ ਬਾਰਡਰ ਦੇ ਉੱਤੇ ਸਖਤੀ ਹੋਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਆਈ ਸੀ ਬੀ ਸੀ ਨੇ ਡਰਾਈਵਿੰਗ ਟੈਸਟਾਂ ਵਿੱਚ ਦੇਰੀ ਲਈ ਮੁਆਫੀ ਮੰਗੀ ਹੈ। ਚੌਥਾ, ਬੀ ਸੀ ਦੇ ਕੈਂਸਰ ਦੇ ਮਰੀਜ਼ ਇਲਾਜ ਲਈ ਹੁਣ ਅਮਰੀਕਾ ਨਹੀਂ ਜਾਣਗੇ। ਤੇ ਆਖਰ ਦੇ ਵਿੱਚ ਐਡਮਿੰਟਨ ਦੇ ਵਿੱਚ ਰੈਲੀ ਦੇ ਵਿੱਚ ਜਿਹੜੇ ਹਾਰਪਰ ਨੇ, ਉਹਨਾਂ ਨੇ ਪੀਅਰ ਪੋਲੀਐਵ ਦੀ ਕਾਫੀ ਜ਼ਿਆਦਾ ਪ੍ਰਸ਼ੰਸਾ ਕੀਤੀ ਹੈ, ਐਂਡੋਰਸ ਕੀਤਾ ਉਹਨਾਂ ਨੂੰ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਅਮਰੀਕਨ ਨਾਵਾਂ ਵਾਲੇ ਕੈਨੇਡੀਅਨ ਬਿਜ਼ਨੈਸਸ ਦੀ। ਜਦੋਂ ਦਾ ਇਹ ਟੈਰਿਫ ਦਾ ਰੌਲਾ ਪਿਆ, ਬੜਾ ਸਪਸ਼ਟ ਹੋ ਗਿਆ ਕਿ ਲੋਕਾਂ ਨੂੰ ਕਿਹਾ ਗਿਆ ਕਿ ਕੈਨੇਡਾ ਦੀ ਚੀਜ਼ ਜਿਹੜੀ ਖਰੀਦੋ ਜਾਂ ਕੈਨੇਡਾ ਦੇ ਜਿਹੜੇ ਬਿਜ਼ਨਸ ਨੇ ਉਹਨਾਂ ਦੀ ਸਪੋਰਟ ਕਰੋ, ਅਮਰੀਕਾ ਦੀ ਸਪੋਰਟ ਨਾ ਕਰੋ। ਜੇ ਵਾਲਮਾਰਟ, ਕੋਸਟਕੋ ਇਹ ਅਮਰੀਕਾ ਦੇ ਬ੍ਰਾਂਡ ਨੇ, ਇਹਨਾਂ ਦੇ ਉੱਤੇ ਨਾ ਜਾਓ, ਜਿਹੜੇ ਸੁਪਰ ਸਟੋਰ ਜਾਂ ਦੂਜੇ ਹੈਗੇ ਆ ਉਹਨਾਂ ਦੇ ਉੱਤੇ ਜਾਓ। ਔਰ ਤੁਸੀਂ ਜਦੋਂ ਇਹਨਾਂ ਸਟੋਰਾਂ ਦੇ ਅੰਦਰ ਜਾਂਦੇ ਹੋ, ਉੱਥੇ ਲਗਾਤਾਰ ਅਨਾਉਂਸਮੈਂਟਸ ਹੋ ਰਹੀਆਂ, ਉਹ ਮਤਲਬ ਉਹਦੇ ਉੱਤੇ ਤੁਹਾਨੂੰ ਸੁਣ ਰਿਹਾ ਕਿ ਅਸੀਂ ਕੈਨੇਡੀਅਨ ਆ ਤੇ ਕੈਨੇਡੀਅਨ ਬ੍ਰਾਂਡ ਆ, ਤੁਸੀਂ ਸਾਡੀ ਸਪੋਰਟ ਕਰੋ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ। ਹੁਣ ਕਈ ਨਾਂ ਹੀ ਇੱਦਾਂ ਦੇ ਆ। ਕੁਛ ਜਿਹੜੀਆਂ ਕੰਪਨੀਆਂ ਆ, ਜਿਵੇਂ ਬੋਸਟਨ ਪੀਜ਼ਾ ਆ, ਬੋਸਟਨ ਅਮਰੀਕਾ ਦੇ ਵਿੱਚ ਆ ਤੇ ਇੱਦਾਂ ਲੱਗਦਾ ਵੀ ਇਹ ਵੀ ਅਮਰੀਕਨ ਕੰਪਨੀ ਆ। ਇਸੇ ਤਰ੍ਹਾਂ ਨਿਊਯਾਰਕ ਫਰਾਈਜ਼ ਆ, ਬਹੁਤ ਫੇਮਸ ਫਰਾਈਜ਼ ਦੀ ਕੰਪਨੀ ਆ, ਉਹ ਵੀ ਇੱਦਾਂ ਲੱਗਦਾ ਵੀ ਜਿਵੇਂ ਨਿਊਯਾਰਕ ਦੀ ਕੰਪਨੀ ਹੋਵੇ। ਜਾਂ ਮੋਂਟਾਨਾਜ਼ ਆ, ਮੋਂਟਾਨਾ ਵੀ ਲੱਗਦਾ ਅਮਰੀਕਨ ਆ। ਤੇ ਜਿਹੜੇ ਕੈਲੀਫੋਰਨੀਆ ਸੈਂਡਵਿਚਸ ਆ, ਇਹ ਵੀ ਲੱਗਦਾ ਕਿ ਕੈਲੀਫੋਰਨੀਆ ਦੀ ਕੰਪਨੀ ਆ। ਪਰ ਇਹ ਜਿਹੜੀਆਂ Boston pizza, New York fries, ਮੋਂਟਾਨਾਸ ਤੇ ਕੈਲੀਫੋਰਨੀਆ ਸੈਂਡਵਿਚਸ, ਇਹ ਹੰਡਰਡ ਪਰਸੈਂਟ ਕੈਨੇਡੀਅਨ ਓਨਡ ਕੰਪਨੀਆਂ ਨੇ। ਇਹਨਾਂ ਦਾ ਅਮਰੀਕਾ ਦੇ ਨਾਲ ਕੋਈ ਸੰਬੰਧ ਨਹੀਂ, ਸਿਰਫ ਨਾਂ ਹੀ ਇਹਨਾਂ ਦੇ ਅਮਰੀਕਾ ਵਾਲੇ ਰੱਖੇ ਆ। ਹੁਣ ਕਿਉਂਕਿ U S Canada tariff tension ਆ, ਇਹ ਕੰਪਨੀਆਂ ਬਹੁਤ ਮਤਲਬ ਇਹਨਾਂ ਨੂੰ ਬਹੁਤ ਹਾਰਡ ਵਰਕ ਕਰਨਾ ਪੈ ਰਿਹਾ, ਸਖਤ ਮਿਹਨਤ ਕਰਨੀ ਪੈ ਰਹੀ ਹੈ ਇਹ ਦੱਸਣ ਦੇ ਲਈ ਕਿ ਅਸੀਂ ਅਮਰੀਕਨ ਨਹੀਂ, ਅਸੀਂ ਕੈਨੇਡੀਅਨ। ਕਸਟਮਰ ਨੂੰ ਇਹ ਰਿਮਾਈਂਡ ਕਰਾਉਣ ਦੇ ਲਈ ਕਿ ਅਸੀਂ ਟਰੂਲੀ ਕੈਨੇਡੀਅਨ ਆ, ਅਸੀਂ ਅਮਰੀਕਨ ਨਹੀਂ, ਉਹਨੂੰ ਬਹੁਤ ਜ਼ੋਰ ਲਾਉਣਾ ਪੈ ਰਿਹਾ ਹੈ। ਕੈਨੇਡੀਅਨ, ਪਰ ਹੁਣ ਪਹਿਲਾਂ ਕਿਸੇ ਨੇ ਸੋਚਿਆ ਹੀ ਨਹੀਂ ਸੀ ਇੱਦਾਂ। ਕੈਨੇਡਾ ਅਮਰੀਕਾ ਦਾ ਆਪਸ ਦੇ ਵਿੱਚ ਜਿਸ ਕਿਸਮ ਦਾ ਰਿਸ਼ਤਾ ਆ, ਕਿਉਂਕਿ ਕੈਨੇਡਾ ਤੇ ਚੱਲਦੇ ਅਮਰੀਕਾ ਦੇ ਆਸਰੇ ਆ, ਜਿੱਡੀ ਵੱਡੀ ਉਹਨਾਂ ਦੀ ਇਕੋਨਮੀ ਆ ਜਾਂ ਮਿਲਟਰੀ ਆ, ਉਹ ਸਾਰਾ ਕੁਝ ਕੈਨੇਡਾ ਦੀ ਸਪੋਰਟ ਕਰਦਾ ਸੀ। ਪਰ ਇਹ ਨਹੀਂ ਸੀ ਲੱਗਦਾ ਕਿ ਇੱਕ ਦਿਨ ਇਹਨਾਂ ਦੀ ਆਪਸ ਦੇ ਵਿੱਚ ਟੈਰਿਫ ਨੂੰ ਲੈ ਕੇ ਇੱਦਾਂ ਹੋ ਜਾਣੀ ਆ ਤੇ ਇਹਨਾਂ ਨੂੰ ਇਹ ਦੱਸਣਾ ਪੈਣਾ। ਨਿਊਯਾਰਕ ਫਰਾਈਜ਼ ਖਾਸ ਐਫਰਟ ਲਾ ਰਹੀ ਆ ਕੈਨੇਡੀਅਨ ਓਨਰਸ਼ਿਪ ਐਕਸਪਲੇਨ ਕਰਨ ਦੇ ਲਈ, ਆਪਣੀ ਮਾਰਕੀਟਿੰਗ ਕਰ ਰਹੀ ਹੈ, ਕਸਟਮਰ ਨੂੰ ਦੱਸ ਰਹੀ ਹੈ, ਸਾਰਾ ਕੁਝ ਇਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਭਾਈ ਅਸੀਂ ਕੈਨੇਡੀਅਨ ਆ, ਅਸੀਂ ਅਮਰੀਕਨ ਨਹੀਂ ਆ। ਉਹ ਕਮਿਊਨੀਕੇਸ਼ਨ ਦੇ ਉੱਤੇ ਜ਼ਿਆਦਾ ਜ਼ੋਰ ਦੇ ਰਹੇ। ਜਿਹੜੇ ਬਹੁਤ ਗ੍ਰੇਟ ਅਮਰੀਕਨ ਜਿਹੜੇ ਬੈਕਰਬ ਨੇ, ਕੈਨੇਡੀਅਨ ਮਸਾਜ ਬਿਜ਼ਨਸ ਆ, ਇਹਨਾਂ ਦਾ ਆਪਣਾ ਨਾਂ ਉਹੀ ਰੱਖਿਆ ਆ, ਸਾਈਨ ਨਾਲ ਉਹ ਲਾ ਰਹੇ ਆ। ਜਿਹੜਾ ਗ੍ਰੇਟ ਅਮਰੀਕਨ ਬੈਕਰਬ, ਉਹਨਾਂ ਨੇ ਸਾਈਨ ਨਾਲ ਇਹ ਲਾਇਆ ਕਿ ਅਸੀਂ ਕੈਨੇਡੀਅਨ ਆ, ਤੇ ਉਹ ਵੀ ਉਹਨਾਂ ਦੇ ਨਾਲ ਜਿਹੜੀ ਸੇਲ ਐਕਚੁਅਲੀ ਉੱਤੇ ਚਲੇ ਗਈ ਹੈ। ਕਈ ਬਿਜ਼ਨਸ ਜਿਹੜੇ ਆ ਉਹ ਆਪਣਾ ਨਾਂ ਨਹੀਂ ਚੇਂਜ ਕਰਨਾ ਚਾਹੁੰਦੇ ਕਿਉਂਕਿ ਮਹਿੰਗਾ ਬਹੁਤ ਆ। ਬ੍ਰਾਂਡ ਬਣਾਉਣ ਦੇ ਵਿੱਚ ਜਾਂ ਕਰਨ ਦੇ ਵਿੱਚ ਜਿੰਨਾ ਸਮਾਂ ਤੇ ਜਿੰਨਾ ਉਹਨਾਂ ਦੇ ਐਨਰਜੀ ਲੱਗਦੀ ਆ, ਹੁਣ ਉਹਨਾਂ ਨੇ ਕਈ ਸਾਲ ਲਾਏ ਆ ਇਹ ਬ੍ਰਾਂਡ ਬਣਾਉਣ ਦੇ ਵਿੱਚ। ਬੋਸਟਨ ਪੀਜ਼ਾ ਇਹ ਕਹਿੰਦੇ ਆ ਕਿ ਬਹੁਤ ਸਾਰੇ ਕੈਨੇਡੀਅਨ ਜਾਣਦੇ ਆ ਵੀ ਅਸੀਂ ਕੈਨੇਡੀਅਨ ਆ, ਤੇ ਉਹ ਕਹਿੰਦੇ ਇਹ ਇਹਦਾ ਸਾਡਾ ਕੋਈ ਨਾਂ ਨੇ ਸਾਡਾ ਨੁਕਸਾਨ ਨਹੀਂ ਪਹੁੰਚਾਇਆ। ਪਰ ਜਿਹੜੀਆਂ ਦੂਜੀਆਂ ਕੰਪਨੀਆਂ ਨੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਮੋਂਟਾਨਾਜ਼ ਬਾਰਬੀਕਿਊ ਐਂਡ ਬਾਰ ਜਾਂ ਨਿਊਯਾਰਕ ਫਰਾਈਜ਼ ਜਿਹੜੇ ਨੇ ਉਹ ਕੈਨੇਡੀਅਨ ਕੰਪਨੀਆਂ ਨੇ, ਪਰ ਜਿਹੜੀ ਕੈਨੇਡੀਅਨ ਕੰਪਨੀ ਜਿਹਦਾ ਨਾਂ ਰੈਸਿਪੀ ਅਨਲਿਮਟਿਡ, ਤੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਹੁਣ ਕੈਨੇਡੀਅਨ ਆਪਣੀਆਂ ਵੀ ਸਾਡੀਆਂ ਰੂਟਸ ਕੈਨੇਡੀਅਨ ਨੇ, ਇਹ ਗੱਲ ਸ਼ੇਅਰ ਕਰ ਰਹੇ ਆ ਉੱਥੇ। ਖਾਸ ਤੌਰ ਦੇ ਉੱਤੇ ਕੈਲੀਫੋਰਨੀਆ ਸੈਂਡਵਿਚ ਜਿਹੜੀ ਟੋਰਾਂਟੋ ਦੀ ਚੇਨ ਆ, ਉਹ ਇਹ ਕਹਿੰਦੇ ਆ ਕਿ ਅਸੀਂ ਕੋਈ ਸਾਡੀ ਪਲੈਨਿੰਗ ਨਹੀਂ ਹੈ ਕਿ ਆਪਣਾ ਨਾਂ ਚੇਂਜ ਕਰ ਲਈਏ, ਪਰ ਉਹ ਨਾਲ ਦੇ ਨਾਲ ਹੀ ਜਿਹੜੀ ਜਿਸ ਕਿਸਮ ਦੀ ਪੋਲੀਟੀਕਲ ਸਿਚੁਏਸ਼ਨ ਬਣ ਰਹੀ ਹੈ ਇਹਦੇ ਉੱਤੇ ਵੀ ਉਹ ਕਹਿੰਦੇ ਅਸੀਂ ਧਿਆਨ ਰੱਖ ਰਹੇ ਹਾਂ। ਕੁਛ ਕਸਟਮਰ ਨੇ ਪੁੱਛਿਆ ਜਿਹੜਾ ਨਾਂ ਚੇਂਜਸ ਦੇ ਲਈ, ਪਰ ਬਹੁਤੇ ਲੋਕ ਹਜੇ ਵੀ ਸਪੋਰਟ ਕਰਦੇ ਆ ਕਰਦੇ ਆ ਇਹਨਾਂ ਬ੍ਰਾਂਡਸ ਦੀ, ਸਪੈਸ਼ਲੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਅਸਲ ਕਹਾਣੀ ਕੀ ਹੈ, ਜੇ ਨਾਂ ਹੀ ਹੈ ਸਿਰਫ। ਮਾਹਰ ਜਿਹੜੇ ਉਹ ਮੰਨਦੇ ਆ ਕਿ ਜਿਹੜੀ ਸਮਾਰਟ ਮਾਰਕੀਟਿੰਗ ਉਹ ਬਹੁਤ ਜ਼ਰੂਰੀ ਆ ਨਾਂ ਚੇਂਜ ਕਰਨ ਨਾਲੋਂ, ਉਹਦੀ ਮਾਰਕੀਟਿੰਗ ਦਾ ਤਰੀਕਾ ਕੀ ਆ। ਤੇ ਇੰਪੋਰਟੈਂਟ ਇਹ ਆ ਕਿ ਜਿਹੜੇ ਬ੍ਰਾਂਡ ਸਟੋਰੀਜ਼ ਆ ਜਾਂ ਉਹ ਕੈਨੇਡੀਅਨ ਆਇਡੈਂਟੀਟੀ ਨੂੰ ਜ਼ਿਆਦਾ ਚੰਗੀ ਤਰੀਕੇ ਦੇ ਨਾਲ ਦੱਸ ਸਕਣ, ਉਹ ਜ਼ਿਆਦਾ ਆ ਤੇ ਉਹਦੇ ਨਾਲ ਜ਼ਿਆਦਾ ਬਚਾਅ ਹੋ ਸਕਦਾ, ਬਜਾਏ ਇਹਦੇ ਕਿ ਤੁਸੀਂ ਨਾਂ ਬਦਲ ਲਓ, ਕਿਉਂਕਿ ਬ੍ਰਾਂਡ ਬਹੁਤ ਔਖੇ ਬਣਦੇ ਆ। ਪਰ ਇਹ ਬ੍ਰਾਂਡ ਹੁਣ ਹੈਗੇ ਇਹਨਾਂ ਦੇ ਨਾਂ ਪਹਿਲਾਂ ਤੋਂ ਅਮਰੀਕਨ ਆ ਤੇ ਇਹ ਉਸੇ ਤਰ੍ਹਾਂ ਹੀ ਚੱਲ ਰਹੇ ਆ। ਅਗਲੀ ਗੱਲਬਾਤ ਦੋਸਤੋ, ਕੈਨੇਡਾ ਸਰਕਾਰ ਵਾਰਨਿੰਗ ਦੇ ਰਹੀ ਆ ਵੀ ਅਮਰੀਕਾ ਵਾਲੇ ਪਾਸੇ ਨਾ ਜਾਓ, ਜਾਓ ਪਰ ਖਿਆਲ ਨਾਲ ਜਾਓ, ਕਿਉਂਕਿ ਜਿਹੜੇ ਮਤਲਬ ਉੱਥੇ ਬਾਰਡਰ ਦੇ ਉੱਤੇ ਫਸ ਸਕਦੇ ਹੋ ਤੁਸੀਂ। ਮਤਲਬ ਉੱਥੇ ਕੋਆਪਰੇਟ ਕਰੋ ਜਿਹੜੇ ਯੂ ਐਸ ਬਾਰਡਰ ਅਫੀਸ਼ੀਅਲਸ ਨੇ। ਜਦੋਂ ਤੁਸੀਂ ਅਮਰੀਕਾ ਦੇ ਵਿੱਚ ਐਂਟਰ ਕਰ ਰਹੇ ਹੋ, ਤੁਹਾਡੀ ਐਂਟਰੀ ਡਿਨਾਈ ਕੀਤੀ ਜਾ ਸਕਦੀ। ਤੁਹਾਡੇ ਕੋਲ ਵੀਜ਼ਾ ਹੈ, ਤੁਸੀਂ ਕੈਨੇਡੀਅਨ ਸਿਟੀਜ਼ਨ ਹੋ, ਤੁਹਾਨੂੰ ਰੋਕ ਕੇ ਉਹ ਰੋਕ ਸਕਦੇ ਵੀ ਨਹੀਂ, ਅਸੀਂ ਤੁਹਾਨੂੰ ਨਹੀਂ ਜਾਣ ਦੇਣਾ, ਉਹਨਾਂ ਕੋਲੇ ਰਾਈਟ ਆ ਇਹ। ਕੈਨੇਡੀਅਨਸ ਨੂੰ ਡਿਟੇਨ ਵੀ ਕੀਤਾ ਜਾ ਸਕਦਾ, ਕਈਆਂ ਨੂੰ ਡਿਪੋਰਟ ਵੀ ਕੀਤਾ ਜਾ ਸਕਦਾ, ਜੇ ਈਵਨ ਜੇ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਤਾਂ ਵੀ ਵਾਪਸ ਭੇਜਿਆ ਜਾ ਸਕਦਾ, ਡਿਪੋਰਟ ਕੀਤਾ ਜਾ ਸਕਦਾ। ਸੋ ਬਾਰਡਰ ਦੇ ਉੱਤੇ ਇੱਕ ਤਾਂ ਆਪਣੇ ਕਾਗਜ਼ ਪੱਤਰ ਲੈ ਕੇ ਜਾਓ, ਦੂਜਾ ਉਹਨਾਂ ਨੂੰ ਕੋਆਪਰੇਟ ਕਰੋ। ਜਿਹੜਾ ਮਾਮਲਾ ਇਹ ਆ ਕਿ ਅਮਰੀਕਾ ਸਿਰਫ ਕੈਨੇਡਾ ਵਾਲਿਆਂ ਦੇ ਉੱਤੇ ਸਖਤੀ ਨਹੀਂ ਕਰ ਰਿਹਾ, ਜਿਹੜੇ ਇਹਨਾਂ ਦੇ ਆਪਣੇ ਅਮਰੀਕਨ ਨੇ ਉਹਨਾਂ ਨੂੰ ਵੀ ਨਹੀਂ ਇਹ ਛੱਡ ਰਹੇ। ਜਿਹੜੇ ਗ੍ਰੀਨ ਕਾਰਡ ਹੋਲਡਰ ਨੇ, ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ, ਜੇ ਕਿਤੇ ਉਹ ਪਿੱਛੇ ਜੇ ਇੱਕ ਸਿਆਟਲ ਤੋਂ ਔਰਤ ਫਿਲਪੀਨ ਗਈ ਸੀ, ਵਾਪਸ ਆਈ, ਉਹਨਾਂ ਨੇ ਉੱਥੇ ਰੋਕ ਲਈ। ਕੋਈ ਸਦੀਆਂ ਪੁਰਾਣਾ, ਦਸ ਵੀਹ ਸਾਲ ਪੁਰਾਣਾ ਉਹਦਾ ਕੋਈ ਕੇਸ ਕੱਢ ਕੇ ਉਹਨੂੰ ਵਾਪਸ ਭੇਜ ਦਿੱਤਾ। ਕਈ ਕੁਛ ਹੋ ਰਿਹਾ ਬਾਰਡਰ ਦੇ ਉੱਤੇ ਇਸ ਵੇਲੇ, ਮਤਲਬ ਜਿਹੜੀ ਸਕਰੀਨਿੰਗ ਆ ਉਹ ਜ਼ਿਆਦਾ ਹੋ ਰਹੀ ਆ। ਸੋ ਜੇ ਜੇ ਤੁਹਾਡਾ ਅਨਸੈਸਰੀ ਆ, ਲੋੜੀਂਦਾ ਨਹੀਂ ਹੈ ਤਾਂ ਨਾ ਜਾਇਆ ਜਾਵੇ। ਜੇ ਜਾਣਾ ਹੈ ਤਾਂ ਫਿਰ ਇਹ ਮੰਨ ਕੇ ਚੱਲੋ ਵੀ ਉੱਥੇ ਜਿਹੜੇ ਸਖਤੀ ਬਹੁਤ ਜ਼ਿਆਦਾ ਹੋਣੀ ਆ ਬਾਰਡਰ ਦੇ ਉੱਤੇ, ਜਿਹੜੇ ਸਵਾਲ ਜਵਾਬ ਤੁਹਾਨੂੰ ਕਾਫੀ ਕਰਨਗੇ, ਤੁਹਾਡੇ ਫੋਨ ਸਰਚ ਕਰਨਗੇ, ਤੁਹਾਡੇ ਲੈਪਟਾਪ ਸਰਚ ਕਰਨਗੇ, ਉਹਦੇ ਉੱਤੇ ਤੁਸੀਂ ਕੀ ਕਰਦੇ ਆ, ਕੀ ਤੁਹਾਡੀ ਗੱਲਬਾਤ ਆ, ਉਹ ਸਾਰਾ ਕੁਝ ਵੀ ਦੇਖਣਗੇ। ਇਹ ਵਾਰਨਿੰਗ ਯੂ ਐਸ ਕੈਨੇਡਾ ਦੀ ਜਿਹੜੀ ਟੈਨਸ਼ਨ ਹੈ ਇਸ ਵੇਲੇ ਵਧੀ ਆ, ਉਹਦੇ ਵਿੱਚੋਂ ਨਿਕਲੀ ਆ। ਸਪੈਸ਼ਲੀ ਰਾਸ਼ਟਰਪਤੀ ਟਰੰਪ ਨੇ ਜਦੋਂ ਟੈਰਿਫ ਲਾਏ ਆ ਕੈਨੇਡੀਅਨ ਸਮਾਨ ਦੇ ਉੱਤੇ, ਉਹਦੇ ਤੋਂ ਬਾਅਦ ਇਹ ਗੱਲਬਾਤ ਜ਼ਿਆਦਾ ਸਾਹਮਣੇ ਆਈ ਹੈ। ਇਹਦੇ ਨਤੀਜੇ ਵਜੋਂ ਜਿਹੜੇ ਕੁਛ ਕੈਨੇਡੀਅਨ ਜਾਣਾ ਹੀ ਘਟ ਗਿਆ। ਸਰਕਾਰ ਨੇ ਤਾਂ ਹੁਣ ਵਾਰਨਿੰਗ ਦਿੱਤੀ ਹੈ ਨਾ, ਕੈਨੇਡੀਅਨ ਵੈਸੇ ਹੀ ਜਾਣਾ ਘਟ ਗਿਆ ਉਧਰਲੇ ਪਾਸੇ, ਕਿਉਂਕਿ ਮਤਲਬ ਬੀ ਸੀ ਦੇ ਬਾਰਡਰ ਦੇ ਉੱਤੇ ਜਿਹੜਾ ਇੱਥੇ ਦਸ ਹਜ਼ਾਰ ਵਹੀਕਲ ਜਾਂਦਾ ਸੀ ਵੀਹ ਸੌ ਚੌਵੀ ਦੇ ਵਿੱਚ, ਉਹ ਕਹਿ ਲਓ ਕਿ ਦਸ ਹਜ਼ਾਰ ਵਹੀਕਲ ਘਟ ਕੇ ਹੁਣ ਇਸ ਵੇਲੇ ਤੇਤੀ ਸੌ ਆ ਗਿਆ। ਸੋ ਜਿਹੜਾ ਦਸ ਹਜ਼ਾਰ ਤੋਂ ਘਟ ਕੇ ਤੇਤੀ ਸੌ ਵਹੀਕਲ ਸਿਰਫ ਰਹਿ ਗਿਆ, ਤੁਸੀਂ ਦੇਖ ਲਓ ਵੀ ਲੋਕ ਜਾਣਾ ਘਟ ਗਏ। ਜਿਹੜੇ ਗਰੁੱਪ ਟ੍ਰਿਪ ਆ, ਲੋਕ ਇਕੱਠੇ ਜਾਂਦੇ ਸੀ ਉੱਥੇ ਅਮਰੀਕਾ ਦੇ ਵਿੱਚ ਘੁੰਮਣ ਫਿਰਨ, ਕੈਂਸਲ ਹੋਇਆ ਬਹੁਤ ਸਾਰੇ, ਜਿਵੇਂ ਸਕੂਲ ਬੈਂਡਸ ਨੇ ਜਾਂ ਕੁਛ ਰਿਲੀਜੀਅਸ ਈਵੈਂਟਸ ਨੇ ਨਵੇਂ ਜਿਹੜੇ ਹੈਗੇ ਆ ਉੱਥੇ, ਉਹਨਾਂ ਨੂੰ ਡਰ ਰਹੇ ਆ। ਗਿਆਰਾਂ ਅਪ੍ਰੈਲ ਵੀਹ ਸੌ ਪੱਚੀ ਤੋਂ ਕੈਨੇਡਾ ਜਿਹੜੇ ਅਮਰੀਕਾ ਦੇ ਵਿੱਚ ਕੋਈ ਵੀ ਤੀਹ ਦਿਨ ਤੋਂ ਜ਼ਿਆਦਾ ਰਹੂਗਾ, ਉਹਨੂੰ ਰਜਿਸਟਰ ਕਰਨਾ ਪਊਗਾ ਅਮਰੀਕਾ ਦੀਆਂ ਅਥਾਰਟੀਜ਼ ਦੇ ਨਾਲ, ਜਾਂ ਫਿਰ ਉਹਨਾਂ ਨੂੰ ਜੁਰਮਾਨਾ ਹੋ ਸਕਦਾ ਜਾਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਸੋ ਇਹ ਖਾਸ ਤੌਰ ਤੇ ਜਿਹੜੇ ਸਨੋ ਬਰਡਸ ਨੇ, ਇਹ ਕੈਨੇਡੀਅਨ ਜਿਹੜੇ ਅਮਰੀਕਾ ਦੇ ਵਿੱਚ ਜਿਹੜੇ ਠੰਡ ਦੇ ਮਹੀਨੇ ਹੁੰਦੇ ਆ ਉੱਥੇ ਜਾ ਕੇ ਰਹਿੰਦੇ ਆ, ਉਹਨਾਂ ਦੇ ਉੱਤੇ ਖਾਸ ਤੌਰ ਤੇ ਪਰੇਸ਼ਾਨੀ ਆਊਗੀ ਉਹਨਾਂ ਨੂੰ। ਜਿਹੜੇ ਯਾਤਰੀ ਨੇ, ਕੋਈ ਵੀ ਟਰੈਵਲਰ ਨੇ, ਉਹਨਾਂ ਨੂੰ ਹਮੇਸ਼ਾ ਹੀ ਆਪਣੇ ਲੀਗਲ ਸਟੇਟਸ ਦਾ ਅਮਰੀਕਾ ਦੇ ਵਿੱਚ ਪ੍ਰੂਫ ਜਿਹੜਾ ਆਪਣੇ ਕੋਲ ਰਹਿਣਾ ਚਾਹੀਦਾ, ਜਿੱਦਾਂ ਵੀਜ਼ਾ ਆ ਜਾਂ ਆਈ ਨਾਈਨਟੀ ਫੋਰ ਫਾਰਮ ਆ। ਜੇ ਅਥਾਰਟੀਜ਼ ਕਿਸੇ ਵੇਲੇ ਵੀ ਤੁਹਾਨੂੰ ਰੋਕ ਕੇ ਪੁੱਛ ਸਕਦੀਆਂ, ਤੁਹਾਡੇ ਕੋਲ ਇਹ ਘੱਟੋ ਘੱਟ ਜ਼ਰੂਰ ਹੋਣਾ ਚਾਹੀਦਾ ਚਾਹੀਦਾ ਆ। ਆਟਵਾ ਜਿਹੜਾ ਉਹ ਕਹਿ ਰਿਹਾ ਕੈਨੇਡੀਅਨਸ ਨੂੰ ਕਿ ਤੁਸੀਂ ਰੂਲਸ ਨੂੰ ਦੇਖੋ ਪਹਿਲਾਂ, ਟਰੈਵਲ ਕਰਨ ਤੋਂ ਪਹਿਲਾਂ ਅਫੀਸ਼ੀਅਲੀ, ਖਾਸ ਕਰਕੇ ਜਿਹੜਾ ਆਹ ਟੈਂਸ ਪੋਲੀਟੀਕਲ ਸਿਚੁਏਸ਼ਨ ਆ ਇਸ ਵੇਲੇ, ਰਾਜਨੀਤਿਕ ਤਣਾਅ ਦੋਹਾਂ ਦੇਸ਼ਾਂ ਦੇ ਵਿੱਚ ਬਣਿਆ ਆ, ਇਹਦੇ ਵਿੱਚ ਤੁਹਾਡਾ ਨੁਕਸਾਨ ਨਾ ਹੋ ਜੇ, ਖਿਆਲ ਦੇ ਨਾਲ ਉਧਰਲੇ ਪਾਸੇ ਜਾਓ। ਅਗਲੀ ਗੱਲਬਾਤ ਵੀ ਅਮਰੀਕਾ ਕੈਨੇਡਾ ਬਾਰੇ ਹੀ ਆ, ਇਹ ਥੋੜ੍ਹੀ ਜਿਹੀ ਵੱਖਰੀ ਤਰੀਕੇ ਦੀ ਆ। ਬੀ ਸੀ ਨੇ U S cancer treatment programme ਖਤਮ ਕਰ ਦਿੱਤਾ।
B C ਹੁਣ ਬ੍ਰਿਟਿਸ਼ ਕੋਲੰਬੀਆ ਆਪਣੇ ਕੈਂਸਰ ਦੇ ਮਰੀਜ਼ਾਂ ਨੂੰ ਅਮਰੀਕਾ ਇਲਾਜ ਦੇ ਲਈ ਨਹੀਂ ਭੇਜੂਗਾ। ਪ੍ਰੋਗਰਾਮ ਇਹਨਾਂ ਨੇ ਖਤਮ ਕਰ ਦਿੱਤਾ ਕਿਉਂਕਿ ਰੇਡੀਏਸ਼ਨ ਥੈਰੇਪੀ ਦੇ ਲਈ ਵੇਟ ਟਾਈਮ ਬਹੁਤ ਲੰਬਾ ਸੀ। ਪ੍ਰੋਗਰਾਮ ਦੇ ਨਾਲ ਪੇਸ਼ੈਂਟਸ ਨੂੰ ਬੈਲਿੰਗਮ, ਇੱਥੇ ਬਾਰਡਰ ਦੇ ਦੂਜੇ ਪਾਸੇ ਕਲੀਨਿਕ, ਵਾਸ਼ਿੰਗਟਨ ਦੇ ਵਿੱਚ ਕਲੀਨਿਕਸ 'ਚ ਭੇਜਿਆ ਜਾਂਦਾ ਸੀ, ਪਰ ਇਹ ਮਈ ਵੀਹ ਸੌ ਪੱਚੀ ਦੇ ਵਿੱਚ ਜਦੋਂ ਕੰਟਰੈਕਟ ਇਹਨਾਂ ਦਾ ਐਕਸਪਾਇਰ ਹੋ ਜਾਣਾ, ਉਸ ਵੇਲੇ ਇਸ ਪ੍ਰੋਗਰਾਮ ਨੇ ਖਤਮ ਹੋ ਜਾਣਾ। ਸਰਕਾਰ ਇਹ ਕਹਿੰਦੀ ਆ ਕਿ ਇਹ ਇਸ ਕਰਕੇ ਨਹੀਂ ਖਤਮ ਕਰ ਰਹੀ ਕਿਉਂਕਿ ਅਮਰੀਕਾ ਕੈਨੇਡਾ ਦੇ ਵਿਚਕਾਰ ਇਸ ਵੇਲੇ ਵਪਾਰ ਦਾ ਤਣਾਅ ਆ, ਪਰ ਕਿਉਂਕਿ ਜਿਹੜਾ ਵੇਟ ਟਾਈਮ B C ਦੇ ਵਿੱਚ ਇੰਪਰੂਵ ਹੋ ਗਿਆ, ਇੱਥੇ ਹੁਣ ਲੋਕ ਜ਼ਿਆਦਾ ਜਿਹੜਾ ਉਹਦਾ ਕਰਨ ਲੱਗ ਪਏ ਆ, ਸੌਖੀ ਵਾਰੀ ਆਉਣ ਲੱਗ ਪਈ ਆ, ਇਸ ਕਰਕੇ ਉਹ ਕਹਿੰਦੇ ਅਸੀਂ ਇਹਨੂੰ ਜਿਹੜਾ ਖਤਮ ਕਰ ਰਹੇ ਹਾਂ। B C ਦੇ ਵਿੱਚ ਇਹਨਾਂ ਨੇ ਜ਼ਿਆਦਾ ਕੈਂਸਰ ਦੇ ਡਾਕਟਰ ਹਾਇਰ ਕੀਤੇ ਆ, ਹਸਪਤਾਲ ਦੀ ਫੈਸਿਲਿਟੀ ਨੂੰ ਇੰਪਰੂਵ ਕੀਤਾ ਆ, ਇਹਦੇ ਨਾਲ ਜਿਹੜੀਆਂ ਡਿਲੇ ਸੀਗੀਆਂ ਉਹ ਘਟੀਆਂ। ਵੀਹ ਸੌ ਤੇਈ ਦੇ ਵਿੱਚ ਜਦੋਂ ਇਹ ਪੀਕ ਦੇ ਉੱਤੇ ਸੀਗਾ, ਪੰਜਾਹ ਪੇਸ਼ੈਂਟ ਇੱਕ ਹਫ਼ਤੇ ਦੇ ਵਿੱਚ ਅਮਰੀਕਾ ਦੇ ਵਿੱਚ ਜਾ ਕੇ ਕੈਂਸਰ ਦਾ ਇਲਾਜ ਕਰਾਉਂਦੇ ਸੀ ਤੇ ਗਿਆਰਾਂ ਸੌ ਪੇਸ਼ੈਂਟ ਜਿਹੜੇ ਟੋਟਲ ਉਹਨਾਂ ਨੇ ਹੁਣ ਤੱਕ ਇਹ ਪ੍ਰੋਗਰਾਮ ਯੂਜ਼ ਕੀਤਾ ਆ। ਹੁਣ ਤਰਾਨਵੇਂ ਪਰਸੈਂਟ B C ਦੇ ਜਿਹੜੇ ਮਰੀਜ਼ ਨੇ ਉਹਨਾਂ ਦੀ ਰੇਡੀਏਸ਼ਨ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਨੈਸ਼ਨਲ ਗੋਲ ਦਾ ਨੱਬੇ ਪਰਸੈਂਟ ਆ ਜਾਂ ਕਾਫੀ ਬੈਟਰ ਦੱਸੀ ਜਾ ਰਹੀ ਹੈ। ਰੌਲਾ ਇਹ ਆ ਕਿ ਇੱਥੇ ਇਲਾਜ ਨਹੀਂ ਸੀ ਇਹਦਾ। ਜਿੰਨੇ ਚਿਰ ਨੂੰ ਵਿਅਕਤੀ ਦੀ ਰੇਡੀਏਸ਼ਨ ਦੇ ਲਈ ਵਾਰੀ ਆਉਣੀ ਹੈ, ਉਹ ਕੈਂਸਰ ਕਿਸੇ ਦੀ ਕਿਸੇ ਕਿਸਮ ਤੋਂ ਕਿਸੇ ਦੀ ਕਿਸੇ ਥਾਂ ਦੇ ਉੱਤੇ ਚਲੇ ਜਾਂਦਾ ਸੀ। ਸਾਡੇ ਕੋਲੇ ਮਰੀਜ਼ ਜਿਹੜੇ ਤਰਸਦੇ ਆ ਵੀ ਡਾਕਟਰ ਮਿਲ ਜਾਣ, ਵੇਟ ਟਾਈਮ ਜ਼ਿਆਦਾ ਆ। ਫਿਰ ਸਰਕਾਰ ਨੇ ਫੈਸਲਾ ਕੀਤਾ ਸੀ ਵੀ ਅਸੀਂ ਅਮਰੀਕਾ ਇਹਨਾਂ ਨੂੰ ਇਲਾਜ ਕਰਾਉਣ ਦੇ ਲਈ ਭੇਜ ਦਾਂਗੇ, ਇਹਨਾਂ ਦਾ ਆਉਣ ਜਾਣ ਦਾ ਖਰਚਾ, ਉੱਥੇ ਰਹਿਣ ਦਾ ਜਾਂ ਰਸਤੇ 'ਚ ਰੋਟੀ ਦਾ, ਉਹ ਸਾਰਾ ਰੋਟੀ ਪਾਣੀ ਦਾ ਖਰਚਾ ਵਿੱਚ ਪਾ ਕੇ ਮਰੀਜ਼ ਨੂੰ ਸਰਕਾਰ ਆਪਣੇ ਖਰਚੇ ਦੇ ਉੱਤੇ ਬੈਲਿੰਗਮ ਭੇਜਦੀ ਸੀ ਉੱਥੇ ਜਾ ਕੇ, ਕਿਉਂਕਿ ਜਦੋਂ ਕੈਂਸਰ ਹੋ ਜਾਂਦਾ ਰੇਡੀਏਸ਼ਨ ਬਾਰ-ਬਾਰ ਕਰਾਉਣੀ ਪੈਂਦੀ ਹੈ, ਉਹ ਆਪਣੇ ਟਰੀਟਮੈਂਟ ਕਰਾ ਸਕਦੇ ਸੀ। ਜਿਹੜੇ ਹੁਣ ਕ੍ਰਿਟਿਕ ਨੇ ਉਹ ਇਹ ਕਹਿੰਦੇ ਆ ਕਿ ਇਹ ਹੈਗਾ ਕਿ ਜਿਹੜੇ ਹੁਣ ਪੇਸ਼ੈਂਟ ਨੇ B C ਦੇ ਵਿੱਚ ਹਸਪੀਟਲ ਫੇਰ ਦੁਬਾਰਾ ਉੱਥੇ ਚਲੇ ਜਾਣਗੇ, ਵੀ ਅਮਰੀਕਾ ਦੇ ਵਿੱਚ ਤਾਂ ਜਾਂਦੇ ਸੀ, ਇੱਥੋਂ ਥੋੜ੍ਹਾ ਜਿਹਾ ਘੱਟ ਗਿਆ ਸੀ, ਵੀ ਹੁਣ ਜਦੋਂ ਵਾਪਸ ਆਉਣਗੇ ਇਹ ਤੇ ਫਿਰ ਇੱਥੇ ਉਹੀ ਹਾਲ ਹੋ ਜਾਣਾ। ਨੌ ਪੇਸ਼ੈਂਟ ਜਿਹੜੇ ਬੈਲਿੰਗਮ ਦੇ ਵਿੱਚ ਟਰੀਟ ਕੀਤੇ ਜਾ ਰਹੇ ਆ ਤੇ ਉਹਨਾਂ ਨੂੰ ਲੱਗਦਾ ਕਿ ਕਲੀਨਿਕ ਬੰਦ ਹੋਣ ਤੋਂ ਪਹਿਲਾਂ ਫਿਨਿਸ਼ ਕਰਨਗੇ। B C cancer ਨੇ ਜ਼ਿਆਦਾ ਸਟਾਫ ਹਾਇਰ ਕੀਤਾ, ਛਪੰਜਾ ਨਵੇਂ ਫੁੱਲ ਟਾਈਮ ਡਾਕਟਰ ਹਾਇਰ ਕੀਤੇ ਆ ਤਾਂ ਕਿ ਜਿਹੜੇ ਪੇਸ਼ੈਂਟਸ ਦੀਆਂ ਜ਼ਰੂਰਤਾਂ ਨੇ ਮਰੀਜ਼ਾਂ ਦੀਆਂ, ਉਹਨਾਂ ਨੂੰ ਇੱਥੇ ਆਪਣੇ ਪੱਧਰ ਤੇ ਹੈਂਡਲ ਕੀਤਾ ਜਾ ਸਕੇ। ਨਵੇਂ ਕੈਂਸਰ ਦੇ ਸੈਂਟਰ ਬਣਾਏ ਜਾ ਰਹੇ ਆ ਨਨਾਇਮੋ ਦੇ ਵਿੱਚ, ਕੈਮਲੂਪਸ ਦੇ ਵਿੱਚ, ਇੱਥੇ ਸਰੀ ਦੇ ਵਿੱਚ ਵੀ ਬਣ ਰਿਹਾ ਤੇ ਬਰਨਬੀ ਦੇ ਵਿੱਚ ਵੀ। ਤੇ ਇਹ ਮਤਲਬ ਘਰਾਂ ਦੇ ਨੇੜੇ ਇਹਨੂੰ ਕੇਅਰ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਫਿਊਚਰ ਡਿਲੇਜ਼ ਨੇ ਉਹਨਾਂ ਨੂੰ ਇਹ ਸਾਰੇ ਕੁਛ ਦੇ ਨਾਲ ਰੋਕਿਆ ਜਾ ਸਕੇ ਤੇ ਜਿਹੜਾ ਮਰੀਜ਼ਾਂ ਦਾ ਇਲਾਜ ਆ ਇੱਥੇ ਹੋ ਸਕੇ। ਕੈਂਸਰ ਦੇ ਵਿੱਚ ਲੋਕਾਂ ਨੂੰ ਟਰੀਟਮੈਂਟ ਦੇਰੀ ਦੇ ਨਾਲ ਮਿਲਣੀ ਜਾਂ ਨਾ ਮਿਲਣੀ, ਉਹਦੇ ਨਾਲ ਸਰਵਾਈਵਲ ਰੇਟ ਬਹੁਤ ਘੱਟ ਜਾਂਦਾ।
ਵੀ ਕੈਂਸਰ ਹੈ ਹੀ ਮਾਰੂ ਨਾ ਹੀ ਬਹੁਤ, ਇਹਦਾ ਕਿੰਨੇ ਜਿਹੜੇ ਲੋਕ ਕੈਂਸਰ ਦੇ ਨਾਲ ਮਰ ਰਹੇ ਆ, ਪਰ ਜੇ ਇਹਦਾ ਸਮੇਂ ਤੇ ਪਤਾ ਲੱਗ ਜਾਵੇ ਜਾਂ ਸਮੇਂ ਤੇ ਇਲਾਜ ਹੋ ਜਾਵੇ ਤਾਂ ਬਹੁਤ ਚਾਂਸ ਵੱਧ ਜਾਂਦੇ ਆ ਬੰਦੇ ਦੇ ਬਚਣ ਦੇ। ਉੱਥੇ ਹੁਣ ਕੰਮ ਕੀਤਾ ਜਾ ਰਿਹਾ ਵੀ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਕੁਛ ਕਰ ਲੈਣਾ ਚਾਹੀਦਾ। ਸਾਬਕਾ ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ, ਇਹਨਾਂ ਨੇ ਪੀਅਰ ਪੋਲੀਐਵ ਨੂੰ ਐਂਡੋਰਸ ਕੀਤਾ ਆ ਕਿ ਇਹ ਬੈਸਟ ਪਰਸਨ ਆ ਜਿਹੜਾ ਕੈਨੇਡਾ ਨੂੰ ਲੀਡ ਕਰ ਸਕਦਾ, ਤੇ ਉਹਨਾਂ ਨੂੰ ਕਿਹਾ ਵੀ ਇਹ ਵੀਹ ਸਾਲ ਦਾ ਜਿਹੜਾ ਇਹਦੇ ਕੋਲੇ ਰਾਜਨੀਤਿਕ ਤਜਰਬਾ ਆ, ਉਹ ਕੈਨੇਡਾ ਦੇ ਲਈ ਫਾਇਦਾ ਦੇ ਸਕਦਾ, ਤੇ ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਇਹਨਾਂ ਨੂੰ ਐਂਡੋਰਸ ਕੀਤਾ। ਸਟੀਵਨ ਹਾਰਪਰ ਬਹੁਤ ਵੱਡੇ ਕੰਜ਼ਰਵੇਟਿਵ ਆਗੂ ਨੇ, ਆਪਾਂ ਜਾਣਦੇ ਹਾਂ ਸਾਰੇ। ਐਡਮੰਟਨ ਦੇ ਵਿੱਚ ਇਹਨਾਂ ਨੇ ਰੈਲੀ ਕੀਤੀ ਹੈ ਤੇ ਉੱਥੇ ਇਹ ਗੱਲਬਾਤ ਠੋਕ ਕੇ ਕਹੀ ਹੈ ਇਹਨਾਂ ਨੇ। ਇਹਨਾਂ ਦੀ ਪਹਿਲਾਂ ਲਾਸਟ ਜਿਹੜੀ ਸਰਕਾਰ ਰਹੀ ਆ ਪੰਦਰਾਂ ਤੋਂ ਪਹਿਲਾਂ, ਉਹ ਲਗਭਗ ਦਸ ਸਾਲ ਸਟੀਫਨ ਹਾਰਪਰ ਕੰਜ਼ਰਵੇਟਿਵ ਦੀ ਰਹੀ ਆ। ਫਿਰ ਜਿਹੜੇ ਇਹ ਜਸਟਨ ਟਰੂਡੋ ਆਏ ਪੰਦਰਾਂ ਚ, ਉੱਨੀ ਚ, ਫਿਰ ਇੱਕੀ ਚ ਤੇ ਹੁਣ ਪੱਚੀ ਦੇ ਵਿੱਚ ਜਿਹੜੇ ਇੱਕ ਲਿਬਰਲ ਨੇ ਉਹ ਮਾਰਕ ਕਾਰਨੀ ਨੇ ਤੇ ਕੰਜ਼ਰਵੇਟਿਵ ਪੀਅਰ ਪੋਲੀਏਵ ਨੇ। ਹੁਣ ਪੀਅਰ ਪੋਲੀਏਵ ਦੀ ਸਪੋਰਟ ਸਟੀਫਨ ਹਾਰਪਰ ਨੇ ਕੀਤੀ ਆ। ਉਹਨਾਂ ਨੇ ਕਿਹਾ ਕਿ ਜਿਹੜਾ ਪੀਅਰ ਪੋਲੀਏਵ ਆ ਜ਼ਿਆਦਾ ਕੁਆਲੀਫਾਈਡ ਆ ਮਾਰਕ ਕਾਰਨੀ ਨਾਲੋਂ, ਜਿਹੜਾ ਕਿ ਮਾਰਕ ਕੁਆਲੀਫਾਈਡ ਉਹਨਾਂ ਨੇ ਇਸ ਤਰੀਕੇ ਨਾਲ ਕਿਹਾ ਵੀ ਇਹਦੇ ਕੋਲ ਰਾਜਨੀਤੀ ਦਾ ਤਜਰਬਾ ਹੈ ਤੇ ਮਾਰਕ ਕਾਰਨੀ ਤੇ ਨਵੇਂ ਆ ਹਜੇ ਰਾਜਨੀਤੀ ਦੇ ਵਿੱਚ, ਪਰ ਉਹ ਕਹਿੰਦੇ ਜਿਹੜਾ ਉਹਨਾਂ ਦਾ ਜਿਹੜਾ ਤਜਰਬਾ ਹੈਗਾ ਬੈਂਕ ਆਫ ਕੈਨੇਡਾ ਦੇ ਗਵਰਨਰ ਵਜੋਂ ਆ, ਇਹ ਕੋਈ ਗਵਰਨਰ ਦੀ ਚੋਣ ਥੋੜ੍ਹਾ ਆ, ਇਹ ਤੇ ਪ੍ਰਧਾਨ ਮੰਤਰੀ ਦੀ ਚੋਣ ਆ ਤੇ ਲੀਡਰ ਦੀ ਚੋਣ ਆ, ਤੇ ਇਹਦੇ ਵਿੱਚ ਤੇ ਪੋਲੀਟੀਕਲ ਐਕਸਪੀਰੀਅੰਸ ਚਾਹੀਦਾ, ਰਾਜਨੀਤਿਕ ਤਜਰਬਾ ਚਾਹੀਦਾ, ਤੇ ਰਾਜਨੀਤਿਕ ਤਜਰਬਾ ਜਿਹੜਾ ਉਹ ਆਪਣੇ ਪੀਅਰ ਪੋਲੀਏਵ ਦੇ ਕੋਲ ਜ਼ਿਆਦਾ ਆ। ਸਟੀਫਨ ਹਾਰਪਰ ਨੇ ਕੈਨੇਡਾ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਵੇਂ ਕਿ ਹਾਊਸਿੰਗ ਆ, ਨੌਕਰੀਆਂ ਆ ਜਾਂ ਕ੍ਰਾਈਮ ਆ, ਇਹਨਾਂ ਸਾਰਿਆਂ ਦੇ ਲਈ ਜਿਹੜੀਆਂ ਲਿਬਰਲ ਪਾਲਿਸੀਜ਼ ਨੇ ਉਹਨਾਂ ਦੇ ਉੱਤੇ ਦੋਸ਼ ਲਾਇਆ ਕਿ ਨਾ ਕਿ ਸਿਰਫ U S President Donald Trump ਜ਼ਿੰਮੇਵਾਰ ਆ, ਸਾਰੇ ਦਾ ਸਾਰਾ ਕਸੂਰ ਉਹ ਕਹਿੰਦੇ ਲਿਬਰਲ ਪਾਲਿਸੀਜ਼ ਦਾ ਆ। ਪੀਅਰ ਪੋਲੀਏਵ ਨੇ ਇਹ ਵਾਅਦਾ ਵੀ ਕੀਤਾ ਕਿ ਉਹ ਜਿਹੜੀ ਅਪਰੂਵਲਸ ਆ ਵੱਡੇ ਐਨਰਜੀ ਪ੍ਰੋਜੈਕਟਸ ਦੇ ਲਈ ਉਹਨਾਂ ਨੂੰ ਫਾਸਟ ਕਰਨਗੇ। ਉਹ ਕਹਿੰਦੇ ਕਿ ਉਹ ਵਨ ਸਟਾਪ ਅਪਰੂਵਲ ਪ੍ਰੋਸੈਸ ਸ਼ੁਰੂ ਕਰਨਗੇ ਕਿ ਕੋਈ ਲੰਬਾ ਡਿਲੇ ਨਾ ਹੋ ਸਕੇ। ਉਹਨਾਂ ਦਾ ਪਲਾਨ ਜਿਹਦੇ ਵਿੱਚ ਸਿੰਗਲ ਆਫਿਸ ਹੈਗਾ ਜਿਹੜਾ ਕਿ ਸਾਰੇ ਅਪਰੂਵਲਸ ਨੂੰ ਜਿਹੜੀ ਕਾਰਪੋਰੇਸ਼ਨਸ ਹੈਗੀਆਂ ਨੇ ਫਸਟ ਨੇਸ਼ਨ ਵੱਲੋਂ ਜਾਂ ਪ੍ਰੋਵਿੰਸਸ ਵੱਲੋਂ ਜਾਂ ਲੋਕਲ ਗਵਰਨਮੈਂਟ ਵੱਲੋਂ, ਉਹ ਇੱਕੋ ਲੈਵਲ ਦੇ ਉੱਤੇ ਹੱਲ ਕੀਤੀਆਂ ਜਾਣਗੀਆਂ। ਪੀਅਰ ਪੋਲੀਏਵ ਇਹ ਵੀ ਚਾਹੁੰਦੇ ਆ ਕਿ ਦਸ ਜਿਹੜੇ ਸਟਾਲਡ ਐਨਰਜੀ ਪ੍ਰੋਜੈਕਟਸ ਨੇ ਰੁਕੇ ਹੋਏ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਕੁਇਕਲੀ ਅਪਰੂਵ ਕੀਤਾ ਜਾਵੇ, ਜਿਨ੍ਹਾਂ ਪਾਈਪਲਾਈਨਸ ਵੀ ਆ, ਮਾਈਨਸ ਵੀ ਆ ਤੇ ਜਿਹੜਾ ਐਲ ਐਨ ਜੀ ਕੈਨੇਡਾ ਦਾ ਬੀ ਸੀ ਦੇ ਵਿੱਚ ਸੈਕੰਡ ਫੇਸ ਵੀ ਆ। ਇਹ ਇਹ ਵੀ ਚਾਹੁੰਦੇ ਆ ਕਿ ਜਿਹੜੇ ਪ੍ਰੋਜੈਕਟ ਅਪਰੂਵਲ ਟਾਈਮ ਆ ਉਹਨੂੰ ਘੱਟੋ ਘੱਟ ਕੀਤਾ ਜਾਵੇ, ਜਿੰਨਾ ਥੋੜ੍ਹਾ ਹੋ ਸਕਦਾ ਆ। ਆਈਡਲੀ ਜਿਹੜਾ ਡਿਸੀਜਨ ਆ ਉਹ ਕਹਿੰਦੇ ਛੇ ਮਹੀਨਿਆਂ ਦੇ ਵਿੱਚ ਵਿੱਚ ਹੋਣਾ ਚਾਹੀਦਾ ਕਿਸੇ ਵੀ ਬਿਜ਼ਨਸ ਪਲਾਨ ਦੇ ਉੱਤੇ। ਪੀਅਰ ਪੋਲੀਏਵ ਨੇ ਆਲੋਚਨਾ ਕੀਤੀ ਹੈ ਟਰੰਪ ਦੇ ਟ੍ਰੇਡ ਟੈਰਿਫ ਦੀ ਤੇ ਨਾਲ ਉਹਨਾਂ ਨੇ ਇਹ ਕਿਹਾ ਕਿ ਇਹਨੇ ਇੱਕ ਜਿਹੜੀ ਆਰਥਿਕ ਅਸਥਿਰਤਾ ਪੈਦਾ ਕਰ ਦਿੱਤੀ ਹੈ ਤੇ ਲਿਬਰਲਸ ਕੈਨੇਡਾ ਨੂੰ ਇਹ ਜ਼ਿੰਮੇਵਾਰ ਨੇ ਲਿਬਰਲ, ਕਿਉਂਕਿ ਇਹਨਾਂ ਨੇ ਕੈਨੇਡਾ ਨੂੰ ਅਮਰੀਕਾ ਦੇ ਉੱਤੇ ਜ਼ਿਆਦਾ ਡਿਪੈਂਡੈਂਟ ਬਣਾ ਦਿੱਤਾ, ਉਹਦੇ ਉੱਤੇ ਜ਼ਿਆਦਾ ਨਿਰਭਰ ਹੋ ਗਏ ਤੇ ਆਪਣੇ ਰਿਸੋਰਸਸ ਜਿਹੜੇ ਵੇਚਦੇ ਰਹੇ। ਜਿਹੜੇ ਐਨਵਾਇਰਮੈਂਟਲ ਗਰੁੱਪਸ ਨੇ, ਜਿਵੇਂ ਗ੍ਰੀਨ ਪੀਸ ਨੇ, ਉਹ ਅਸਹਿਮਤ ਹੋਏ ਨੇ ਪੀਅਰ ਪੋਲੀਐਵ ਦੇ ਇਸ ਫੋਸਲ ਫਿਊਲ ਦੇ ਉੱਤੇ ਫੋਕਸ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਿਹੜੀ ਰੀਨਿਊਏਬਲ ਐਨਰਜੀ ਆ, ਉਹ ਛੇਤੀ ਅਪਰੂਵ ਹੁੰਦੀ ਆ, ਘੱਟ ਰਿਸਕੀ ਆ ਤੇ ਜ਼ਿਆਦਾ ਡਿਮਾਂਡ ਆ ਇਹਦੀ ਦੁਨੀਆ ਦੇ ਵਿੱਚ। ਐਲ ਐਨ ਜੀ ਕੈਨੇਡਾ ਦਾ ਪ੍ਰੋਜੈਕਟ ਹਜੇ ਵੀ ਉਡੀਕ ਕੀਤੀ ਜਾ ਰਹੀ ਹੈ ਕਿ ਫਾਈਨਲ ਡਿਸੀਜਨ ਇਹਦਾ ਆਵੇ ਸੈਕੰਡ ਫੇਜ਼ ਦੇ ਵਿੱਚ ਤੇ ਇਹਦੀ ਜਿਹੜੀ ਅਪਰੂਵਲ ਆ, ਉਹ ਇਨਵੈਸਟਮੈਂਟ ਸਪੋਰਟ ਕਈ ਸਾਲ ਪਹਿਲਾਂ ਇਸ ਚੀਜ਼ ਦੀ ਮਿਲ ਚੁੱਕੀ ਸੀ। ਸੋ ਇਸ ਗੱਲ ਦੇ ਲਈ ਵੀ ਹੁਣ ਜਿਹੜੇ ਯਤਨ ਕੀਤੇ ਜਾ ਰਹੇ ਵੀ ਕੁਛ ਨਾ ਕੁਛ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਜਲਦੀ ਕੀਤਾ ਜਾਵੇ ਤਾਂ ਕਿ ਕੈਨੇਡਾ ਦੇ ਵਿੱਚ ਜਿਹੜੇ ਇਹ ਡਿਲੇ ਆ, ਉਹਨੂੰ ਰੋਕਿਆ ਜਾ ਸਕੇ। ਅਗਲੀ ਗੱਲਬਾਤ ਦੋਸਤੋ ਆਈ ਸੀ ਬੀ ਸੀ ਦੇ ਡਰਾਈਵਿੰਗ ਟੈਸਟਾਂ ਬਾਰੇ ਆ। ਆਈ ਸੀ ਬੀ ਸੀ ਨੇ ਡਰਾਈਵਿੰਗ ਟੈਸਟਾਂ ਵਿੱਚ ਦੇਰੀ ਲਈ ਮੁਆਫੀ ਮੰਗੀ ਆ। ਆਈ ਸੀ ਬੀ ਸੀ ਦੇ ਕੋਲ ਬਹੁਤ ਲੋਕ ਨੇ ਜਿਹੜੇ ਇਹ ਟੈਸਟਾਂ ਦੇ ਲਈ ਆਉਂਦੇ ਆ ਕਿ ਜਿੱਥੇ ਟੈਸਟ ਹੋਣਾ ਚਾਹੀਦਾ, ਪਰ ਐਗਜ਼ਾਮੀਨਰ ਉਨੇ ਜ਼ਿਆਦਾ ਨਹੀਂ ਆ। ਦੂਜਾ ਆ, ਜਦੋਂ ਗਰਮੀਆਂ ਆਉਂਦੀਆਂ ਉਦੋਂ ਕਾਫੀ ਜ਼ਿਆਦਾ ਗਿਣਤੀ ਹੋ ਜਾਂਦੀ ਆ। ਸੋ ਕਈ ਥਾਵਾਂ ਦੇ ਉੱਤੇ ਸੱਤ ਸੱਤ ਮਹੀਨੇ ਦੀ ਵੇਟਿੰਗ ਆ ਇਸ ਵੇਲੇ। ਜਿਹੜੇ ਇਹਦਾ ਸਮਾਂ ਨਾ ਹੋਣ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਉਡੀਕ ਕਰਨੀ ਪੈ ਰਹੀ ਆ ਆਪਣੀ ਟੈਸਟ ਦੇ ਲਈ। ਹੁਣ ਕਿਸੇ ਨੇ ਇੱਕ ਤੇ ਹੁੰਦਾ ਲਿਖਤੀ ਟੈਸਟ ਪਹਿਲਾਂ ਕੰਪਿਊਟਰ ਦੇ ਉੱਤੇ ਦੇ ਦਿੰਦੇ, ਫਿਰ ਡਰਾਈਵਿੰਗ ਟੈਸਟ ਹੁੰਦਾ, ਰੋਡ ਟੈਸਟ ਹੁੰਦਾ ਕਿ ਗੱਡੀ ਚਲਾ ਕੇ ਦੇਖਣੀ ਹੈ। ਉਹ ਗੱਡੀ ਚਲਾ ਕੇ ਦੇਖਣੀ, ਉਹ ਅਲੱਗ-ਅਲੱਗ ਨੇ, ਕਲਾਸ ਫਾਈਵ ਦਾ ਜਾਂ ਫੋਰ ਦਾ ਜਾਂ ਵਨ ਦਾ, ਉਹ ਸਾਰਿਆਂ ਦੇ ਵਿੱਚ ਹੀ ਜਿਹੜੇ ਐਗਜ਼ਾਮੀਨਰ ਨੇ ਉਹ ਹੈ ਨਹੀਂ। ਹੁਣ ਇੱਕ ਤੇ ਰੂਲ ਇਹ ਆ ਵੀ ਕੋਈ ਬੰਦਾ ਕਿਤੇ ਵੀ ਦੇ ਸਕਦਾ ਜਾ ਕੇ, ਵੀ ਇੱਥੇ ਤੁਸੀਂ ਭਾਵੇਂ ਰਹਿੰਦੇ ਸਰੀ ਚ ਆਓ, ਉੱਧਰ ਪਰਲੇ ਪਾਸੇ ਅਲਬਰਟਾ ਦੇ ਬਾਰਡਰ ਵੱਲ ਸੈਲਮਾਮ ਜਾ ਕੇ ਦੇ ਸਕਦੇ, ਕੋਈ ਹੋਪ ਦੇ ਸਕਦਾ, ਜਾਂ ਹੋਪ ਵਾਲਾ ਇੱਥੇ ਆ ਕੇ ਜਿਹੜਾ ਪਿਟਮੀਡੋ ਵੀ ਦੇ ਸਕਦਾ ਜਾਂ ਬਰਨਬੀ ਵੀ ਦੇ ਸਕਦਾ। ਉਹਦੇ ਨਾਲ ਕੀ ਆ ਕਿ ਕੁਛ ਥਾਵਾਂ ਦੇ ਉੱਤੇ ਭੀੜ ਵੱਧ ਰਹੀ ਆ, ਜਿਹੜੇ ਲੋਕ ਨੇ ਉਹ ਕੁਛ ਥਾਵਾਂ ਦੇ ਉੱਤੇ ਜ਼ਿਆਦਾ ਆ ਰਹੇ ਆ। ਤੇ ਪਰ ਹੁਣ ਜਿਹੜੀ ਆਈ ਸੀ ਬੀ ਸੀ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਲਈ ਸਾਨੂੰ ਅਫਸੋਸ ਆ ਤੇ ਅਸੀਂ ਜਲਦੀ ਇਹਨੂੰ ਫਿਕਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।